ਆਹ ਸੁਣਿਓ ਜੀ, ਇਸ ਢਾਡੀ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਕੀ ਬੋਲਿਆ, ਜਰੂਰ ਸੁਣਿਓ, ਸੁਣਨਾ ਚਾਹੀਦਾ ਤੇ ਸਾਡਾ ਪੇਜ ਫੋਲੋ ਕਰਿਓ ਤੇ ਇਹਨਾਂ ਦਾ ਢਾਡੀਆਂ ਦਾ ਵੀ ਫੋਲੋ ਕਰਿਓ।
ਵਰਦੀਆਂ ਗੋਲੀਆਂ ਵਿੱਚੋਂ ਤੇਰਾਂ ਗੋਲੀਆਂ ਲੱਗੀਆਂ ਸੰਤ ਗਿਆਨੀ ਜਰਨੈਲ ਸਿੰਘ ਦੇ। ਪੋਸਟਮਾਸਟਰ ਰਿਪੋਰਟ ਇੰਟਰਨੈਟ ਤੇ ਆ, ਦੇਖ ਸਕਦੇ। ਕੌਮ ਦਾ ਜਰਨੈਲ ਮੀਰੀ ਪੀਰੀ ਦੇ ਨਿਸ਼ਾਨ ਸਾਹਿਬਾਂ ਦੇ ਅਗਲੇ ਪਾਸੇ ਪਿਆ, ਕਿਉਂਕਿ ਅਰਦਾਸ ਕੀਤੀ ਸੀ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਜਦੋਂ ਧਰਮ ਯੁੱਧ ਮੋਰਚੇ ਆਰੰਭੇ ਨੇ। ਪਾਤਸ਼ਾਹ, ਧਰਮ ਯੁੱਧ ਮੋਰਚੇ ਲੱਗਣ ਲੱਗੇ ਨੇ, ਜੇ ਮੋਰਚੇ ਆਪਣੇ ਪਰਿਵਾਰ ਵਾਸਤੇ, ਆਪਣੇ ਬੱਚਿਆਂ ਵਾਸਤੇ ਲਾਵਾਂ ਤੇ ਮੋਰਚੇ ਕਾਮਯਾਬ ਨਹੀਂ ਹੋਣੇ ਚਾਹੀਦੇ, ਤੇ ਜੇ ਮੋਰਚਾ ਪੰਥ ਵਾਸਤੇ ਲੱਗੇ ਤਾਂ ਇਸੀ ਜਗ੍ਹਾ ਤੇ ਮੇਰੀ ਸ਼ਹੀਦੀ ਪ੍ਰਵਾਨ ਕਰੇ। ਇਤਿਹਾਸ ਕਹਿੰਦਾ ਸੂਰਜ ਚੜ੍ਹਿਆ, ਸੂਰਜ ਨੇ ਕਿਰਨਾਂ ਬਖੇਰੀਆਂ, ਪਰਕਰਮਾਂ ਦੇ ਵਿੱਚ ਮੀਰੀ ਪੀਰੀ ਦੇ ਨਿਸ਼ਾਨ ਸਾਹਿਬਾਂ ਦੇ ਕੋਲ ਸੰਤ ਗਿਆਨੀ ਜਰਨੈਲ ਸਿੰਘ ਜੀ ਪਏ ਨੇ। ਸੂਰਜ ਦੀਆਂ ਕਿਰਨਾਂ ਪਈਆਂ, ਧੁੱਪ ਆਈ, ਦੋਨੋਂ ਨਿਸ਼ਾਨ ਸਾਹਿਬ ਦੇ ਫਰਲੇ ਆਪੋ ਵਿੱਚ ਹੀ ਹਵਾ ਵਿੱਚ ਟਕਰਾਏ, ਬਾਬੇ ਦੇ ਮੁਖ ਦੇ ਉੱਤੇ ਛਾਂ ਹੋ ਗਈ। ਕਵੀ ਦੇ ਖਿਆਲ ਪਤਾ ਕੀ ਹੈ? ਕਹਿੰਦਾ ਪੰਜਾਂ ਦਰਿਆਵਾਂ ਦੀ ਧਰਤੀ ਹੈ ਪੰਜਾਬ, ਤੇ ਪੰਜਾਬ ਦੇ ਲੋਕ ਇਹੋ ਜਿਹਾ ਹੀਰਾ ਗਵਾਉਣਾ ਨਹੀਂ ਸੀ ਚਾਹੁੰਦੇ। ਕਵੀ ਨੇ ਬੜਾ ਵੱਡਾ ਪੈਮਾਨਾ ਤੈਅ ਕਰ ਲਿਆ ਛੋਟੀ ਜਿਹੀ ਗੱਲ ਵਿੱਚ। ਉਹ ਪਤਾ ਕੀ ਕਹਿੰਦਾ? ਕਹਿੰਦਾ ਪੰਜਾਂ ਦਰਿਆਵਾਂ ਦੀ ਧਰਤੀ ਹੈ ਪੰਜਾਬ। ਕਹਿੰਦਾ ਕੁਝ ਸਮੇਂ ਵਾਸਤੇ ਐਂ ਲੱਗਿਆ ਕਿ ਜਿਵੇਂ ਸਤਲੁਜ ਤੇ ਬਿਆਸ ਨੇ ਬਾਬੇ ਦੇ ਘੁੱਟ ਕੇ ਚਰਨ ਫੜ ਲਏ, ਤੇ ਰਾਵੀ ਨੇ ਗੁਰੂ ਅਰਜਨ ਦੇਵ ਮਹਾਰਾਜੀਆਂ ਵਾਂਗੂ ਬਾਬੇ ਦਾ ਸਿਰ ਚੁੱਕ ਕੇ ਆਪਣੀ ਗੋਦੀ ਵਿੱਚ ਰੱਖ ਲਿਆ। ਜੇਹਲਮ ਤੇ ਚਨਾਬ ਨੇ ਬਾਬੇ ਦੇ ਡੌਲਿਆਂ ਨੂੰ ਜੱਫਾ ਪਾ ਲਿਆ ਦੋਨਾਂ ਪਾਸਿਆਂ ਤੋਂ। ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈ। ਸਤਲੁਜ ਤੇ ਬਿਆਸ ਬਾਬੇ ਦੇ ਚਰਨ ਫੜ ਕੇ, ਰਾਵੀ ਸਿਰ ਗੋਦੀ ਵਿੱਚ ਰੱਖ ਕੇ, ਜੇਹਲਮ ਤੇ ਚਨਾਬ ਨੇ ਬਾਬੇ ਦੇ ਡੌਲਿਆਂ ਨੂੰ ਜੱਫਾ ਪਾ ਕੇ, ਮਾਨੋ ਪੰਜੇ ਦਰਿਆ ਇਹ ਗੱਲ ਕਹਿੰਦੇ ਹੋਣ, ਬਾਬਾ ਨਾ ਜਾ, ਨਾ ਜਾ, ਨਾ ਜਾ। ਤੇ ਬਾਬਾ ਜਰਨੈਲ ਸਿੰਘ ਜੀ ਇਹ ਗੱਲ ਕਹਿੰਦੇ ਹੋਏ ਸਦਾ ਵਾਸਤੇ ਚੁੱਪ ਹੋ ਜਾਂਦੇ ਨੇ। ਮੇਰੀ ਕੌਮ ਦੇ ਵਾਰਸੋ, ਮੇਰੀ ਮੌਤ ਤੇ ਝੋਰਾ ਨਾ ਕਰਿਓ, ਮੈਂ ਮੁੜ ਕੇ ਆਵਾਂਗਾ, ਮੈਂ ਮੁੜ ਕੇ ਆਵਾਂਗਾ, ਮੈਂ ਮੁੜ ਕੇ ਆਵਾਂਗਾ। ਇੱਕ ਵਾਰੀ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ।